ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਤੇ ਅੱਜ ਅਸ- ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਨਾ, ਅਸੀਂ ਲੈ ਕੇ ਆਏ ਜੀ Age Factor of Women. ਇਹ ਤੇ ਜਿਹੜਾ ਕਹਿੰਦੇ ਆ ਕਿ ਅਸੀਂ ਤਰਲੋਕ ਸਿੰਘ ਚੁੱਗ ਜੀ ਦੇ ਇਹ ਚੁਟਕਲੇ ਸੁਣਾਂਗੇ, ਤੇ ਵਾਕਈ ਕਿਹਾ ਜਾਂਦਾ ਹੈ ਕਿ ਜ਼ਨਾਨੀਆਂ ਨੂੰ ਸਭ ਕੁਝ ਪੁੱਛ ਲੈ, ਲੇਕਿਨ ਉਹਨਾਂ ਦੀ ਉਮਰ ਨਾ ਪੁ-
ਉਮਰ ਨਾ ਪੁੱਛੋ,
ਉਮਰ ਨਾ ਪੁੱਛੋ, ਹਾਂਜੀ, ਉਮਰ ਨਾ ਪੁੱਛੋ।
ਉਮਰ ਨਾ ਪੁੱਛੋ ਉਹਦੀ।
ਕਿਉਂਕਿ ਉਹ ਦੱਸਣਾ ਹੀ ਨਹੀਂ।
ਉਹ ਉਹਨੇ ਸੱਚ ਦੱਸਣਾ ਹੀ ਨਹੀਂ।
ਮੂੰਹ 'ਚ ਭਾਵੇਂ ਦੰਦ ਨਾ ਹੁੰਦੇ ਰਹਿਣਾ, ਅਸੀਂ ਅਠਾਰਾਂ ਸਾਲਾਂ ਦੇ।
ਅਠਾਰਾਂ ਸਾਲਾਂ ਦੇ ਆ।
ਤੇ ਚਲੋ ਜੀ ਸੁਣਨੇ ਆ ਤਰਲੋਕ ਸਿੰਘ ਚੁ- ਚੁੱਗ ਜੀ ਦੇ ਚੁਟਕਲੇ। ਅੱਗੇ ਅਸੀਂ ਸੁਣਿਆ ਸੀ ਹਸਬੈਂਡ ਵਾਈਫ ਵਾਲੇ, ਤੇ ਹੁਣ ਸੁਣਨ ਲੱਗੇ ਹਾਂ ਜੀ ਏਜ ਫੈਕਟਰ ਤੋਂ ਰਿਲੇਟਡ।
ਹਸਬੈਂਡ ਵਾਈਫ ਵਾਲੇ।
ਤੇ ਚਲੋ ਜੀ ਸਟਾਰਟ ਕਰਨੇ ਆ।
ਅ, ਦੋਸਤੋ, ਲਓ ਮੈਂ ਆਪਣਾ ਪ੍ਰੋਗਰਾਮ ਆਓ ਹੱਸੀਏ ਲੈ ਕੇ ਹਾਜ਼ਰ ਹਾਂ। ਅ, ਇਸ ਤਰ੍ਹਾਂ ਹੋਇਆ ਜੀ, ਇੱਕ ਔਰਤ ਬੜੀ ਸਖਤ ਬਿਮਾਰ ਸੀ ਤੇ ਉਹ ਹਸਪਤਾਲ ਦਾਖਲ ਹੋ ਜਾਂਦੀ ਹੈ। ਉਹਦਾ ਆਪਰੇਸ਼ਨ ਕਰਨਾ ਹੁੰਦਾ ਤੇ ਉਹ ਆਪਰੇਸ਼ਨ ਬੈੱਡ ਤੇ ਪਈ ਹੈ ਤੇ ਡਾਕਟਰ ਉਹਨੂੰ ਕਹਿੰਦਾ ਹੈ, ਮੈਡਮ, ਮੈਂ ਤੁਹਾਨੂੰ ਬੇਹੋਸ਼ੀ ਦਾ ਟੀਕਾ ਲਗਾਉਣ ਲੱਗਿਆ, ਪਰ ਉਹ ਟੀਕਾ ਲਗਾਉਣ ਵਾਸਤੇ ਮੈਨੂੰ ਤੁਹਾਡੀ ਐਗਜ਼ੈਕਟ ਏਜ ਚਾਹੀਦੀ ਹੈ, ਤੁਹਾਡੀ ਉਮਰ ਕਿੰਨੀ ਹੈ, ਕਿਉਂਕਿ ਉਹ ਡੋਜ਼ ਅਸੀਂ ਉਹ ਉਮਰ ਦੇ ਹਿਸਾਬ ਨਾਲ ਦੇਣੀ ਹੁੰਦੀ ਹੈ, ਅਸੀਂ ਘੱਟ ਨਹੀਂ ਦੇ ਸਕਦੇ, ਜ਼ਿਆਦਾ ਨਹੀਂ ਦੇ ਸਕਦੇ। ਤੇ ਮੈਡਮ, ਤੁਹਾਡੀ ਉਮਰ ਕਿੰਨੀ ਹੈ? ਤੇ ਔਰਤ ਕਹਿਣ ਲੱਗੀ, ਮੇਰੀ ਉਮਰ ਉਨੱਤੀ ਸਾਲ ਦੀ ਹੈ। ਡਾਕਟਰ ਨੂੰ ਥੋੜਾ ਜਿਹਾ ਸ਼ੱਕ ਪਿਆ ਵੀ ਇਹਦੀ ਉਮਰ ਥੋੜੀ ਜ਼ਿਆਦਾ ਹੈ। ਤਾਂ ਉਹਨਾਂ ਕਿਹਾ ਵੀ ਦੇਖੋ ਮੈਡਮ, ਅਸੀਂ ਡੋਜ਼ ਜ਼ਿਆਦਾ ਦੇ ਦੇਈਏ ਜਾਂ ਘੱਟ ਦੇ ਦੇਈਏ ਤੇ ਉਹਦੇ ਨਾਲ ਤੁਹਾਡੇ ਤੇ ਇਫੈਕਟ ਪੈ ਸਕਦਾ। ਤੇ ਉਹ ਕਹਿਣ ਲੱਗੀ, ਤੁਸੀਂ ਮੈਨੂੰ ਨਾ ਆਪਣੀ ਠੀਕ ਠੀਕ ਉਮਰ ਦੱਸੋ। ਤਾਂ ਔਰਤ ਕਹਿਣ ਲੱਗੀ, ਮੇਰੀ ਉਮਰ ਅਠੱਤੀ ਸਾਲ ਦੀ ਹੈ।
ਅੱਛਾ।
ਡਾਕਟਰ ਨੂੰ ਫਿਰ ਵੀ ਸ਼ੱਕ ਪੈ ਗਿਆ ਤੇ ਡਾਕਟਰ ਕਹਿਣ ਲੱਗਿਆ, ਮੈਡਮ, ਇਹ ਬੜਾ ਸੀਰੀਅਸ ਮੈਟਰ ਹੈਗਾ, ਕਿਉਂਕਿ ਮੈਂ ਡੋਜ਼ ਓਨੀ ਦੇਣੀ ਹੈ ਜਿੰਨੀ ਤੁਹਾਡੀ ਉਮਰ ਦੇ ਹਿਸਾਬ ਨਾਲ, ਜੇ ਮੈਂ ਘੱਟ ਵੱਧ ਦਿੱਤੀ ਤੇ ਤੁਹਾਡੀ ਮੌਤ ਵੀ ਹੋ ਸਕਦੀ ਹੈ।
ਉਨੱਤੀ ਚੋਂ ਅਠੱਤੀ ਤੁਰ ਗਈ।
ਤਾਂ ਉਹ ਔਰਤ ਕਹਿੰਦੀ, ਪੰਤਾਲੀ ਸਾਲ, ਇਸ ਤੋਂ ਵੱਧ ਮੈਂ ਨਹੀਂ ਵਧਾਣੀ, ਭਾਵੇਂ ਆਪਰੇਸ਼ਨ ਥੀਏਟਰ ਚੋਂ ਮੇਰੀ ਲਾਸ਼ ਹੀ ਨਿਕਲੇ। ਤੋ ਦੋਸਤੋ, ਇਸੇ ਤਰ੍ਹਾਂ ਹੀ ਇਹ ਹੋਇਆ ਕਿ ਇੱਕ ਨਾ ਔਰਤ ਡਿਲੀਵਰੀ ਵਾਸਤੇ ਗਈ ਹਸਪਤਾਲ, ਤੇ ਹਸਪਤਾਲ ਉਹਦੀ ਡਿਲੀਵਰੀ ਹੋਈ। ਡਿਲੀਵਰੀ ਹੋਈ ਤੇ ਉਹ ਥੋੜੀ ਬੇਹੋਸ਼ੀ ਜੀ ਆਂਦੀ ਹੈ, ਤੇ ਇੱਕ ਘੰਟੇ ਬਾਅਦ ਉਹਨੂੰ ਬੈੱਡ ਤੇ ਥੋੜੀ ਜੀ ਹੋਸ਼ ਜੀ ਆਈ। ਹੋਸ਼ ਆਈ ਤਾਂ ਉਹਨੇ ਇੱਕਦਮ ਹੀ ਆਪਣੇ ਨਾ ਖੱਬੇ ਪਾਸੇ ਦੇਖਿਆ, ਉਹਨੂੰ ਨਜ਼ਰ ਨਹੀਂ ਆਇਆ। ਉਹਨੇ ਸੱਜੇ ਪਾਸੇ ਦੇਖਿਆ, ਕੁਛ ਨਜ਼ਰ ਨਹੀਂ ਆਇਆ। ਤੇ ਉਹਨੇ ਬੈੱਡ ਦੇ ਥੱਲੇ ਬੜੀ ਮੁਸ਼ਕਲ ਨਾਲ ਥੱਲੇ ਜਾ ਕੇ ਉਹਨੇ ਦੇਖਿਆ, ਉਹਨੂੰ ਕੁਛ ਨਜ਼ਰ ਨਹੀਂ ਆਇਆ। ਉਹ ਘਬਰਾ ਗਈ, ਪਰ ਨਰਸ ਇਹ ਸਾਰਾ ਕੁਝ ਦੇਖ ਰਹੀ ਸੀ। ਨਰਸ ਦੌੜ ਕੇ ਗਈ ਤੇ ਬੱਚੇ ਨੂੰ ਲਿਆ ਕੇ ਉਹਨੇ ਔਰਤ ਦੇ ਔਰਤ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਔਰਤ ਹੌਲੀ ਜਿਹੀ ਬੋਲੀ, ਨਹੀਂ, ਮੈਂ ਆਪਣਾ ਸੈੱਲ ਫੋਨ ਦੇਖ ਰਹੀ ਸੀ। ਤੇ ਇੱਕ ਹੋਰ ਮੈਨੂੰ ਯਾਦ ਆਇਆ ਕਿ ਇੱਕ ਔਰਤ ਬੜੀ ਸੀਰੀਅਸ ਆਈ ਸੀ ਯੂ ਵਿੱਚ ਗਈ, ਆਈ ਬੜੀ ਬਿਮਾਰ ਹੈ, ਆਈ ਸੀ ਯੂ ਵਿੱਚ ਪਈ ਹੈ।
ਆਪਰੇਸ਼ਨ 'ਚ ਵੀ ਆ ਕੇ ਸਕੂਨ।
ਪਤੀ ਬੜਾ ਘਬਰਾਇਆ ਹੋਇਆ ਤੇ ਡਾਕਟਰ ਵੀ ਬੜਾ ਘਬਰਾਇਆ ਹੋਇਆ। ਤੇ ਡਾਕਟਰ ਕਹਿਣ ਲੱਗਿਆ ਪਤੀ ਨੂੰ ਕਿ ਬਈ ਮੈਂ ਮੈਨੂੰ ਕੋਈ ਅੱਛੀ ਖਬਰ ਨਹੀਂ ਹੈਗੀ ਤੈਨੂੰ ਦੱਸਣ ਵਾਸਤੇ, ਕਿਉਂਕਿ ਇਹਦੀ ਇਹਦਾ ਸਾਰਾ ਸਰੀਰ ਵਿੱਚ ਕੋਈ ਹਰਕਤ ਨਹੀਂ ਹੋ ਰਹੀ ਤੇ ਅਸੀਂ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਬਚਾਉਣ ਦੀ, ਪਰ ਕੁਝ ਕਹਿ ਨਹੀਂ ਸਕਦੇ, ਇਹ ਇਸ ਵਕਤ ਨਾ ਕੋਮਾ ਵਿੱਚ ਚਲੀ ਗਈ ਹੈ। ਤਾਂ ਪਤੀ ਬੜਾ ਨਿਰਾਸ਼ ਹੋਇਆ, ਉਹਨੇ ਹੱਥ ਜੋੜੇ, ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਪਤਨੀ ਨੂੰ ਬਚਾ ਲਓ, ਸਾਡਾ ਬੱਚਾ ਸੱਤ ਸਾਲ ਦਾ ਹੈਗਾ, ਸਾਡੇ ਇੰਨੇ ਸੁਪਨੇ ਨੇ, ਸਾਡਾ ਇੰਨਾ ਪਰਿਵਾਰ ਹੈ, ਪਰਿਵਾਰ ਨੂੰ ਇਹਦੀ ਲੋੜ ਹੈਗੀ ਹੈ, ਤੇ ਹਾਲੇ ਦੇਖੋ ਨਾ ਇਹਦੀ ਉਮਰ ਵੀ ਕੀ ਹੈ, ਹਾਲੇ ਚਾਲੀ ਇਹਦੀ। ਇਹਨੇ ਵਿੱਚ ਹੀ ਮਿਰੇਕਲ ਹੈਪਨ ਹੋਇਆ, ਚਮਤਕਾਰ ਹੈਪਨ ਹੋਇਆ ਤੇ ਉਹ ਔਰਤ ਥੋੜੀ ਥੋੜੀ ਹਿੱਲਣ ਲੱਗ ਪਈ, ਉਹਦੇ ਹੱਥ ਹਿੱਲਣ ਲੱਗ ਪਏ, ਬੁੱਲ ਕੰਬਣ ਲੱਗ ਪਏ ਤੇ ਉਹਨੇ ਥੋੜੀਆਂ ਜਿਹੀਆਂ ਅੱਖਾਂ ਖੋਲ ਕੇ ਸਿਰਫ ਇੰਨਾ ਕਿਹਾ, ਚਾਲੀ ਸਾਲ ਨਹੀਂ, ਮੈਂ ਪੈਂਤੀ ਸਾਲ ਦੀ ਹਾਂ।
ਚਾਲੀ ਸਾਲ ਦਾ ਸੁਣ ਕੇ।
ਚਲੋ ਜੀ, ਉਹ ਜ਼ਿੰਦਾ ਹੋ ਗਈ।
ਮੈਨੂੰ ਇੱਕ ਹੋਰ ਇਹ ਹਸਪਤਾਲਾਂ ਦੀ ਗੱਲ ਹੋ ਰਹੀ ਹੈ ਤੇ ਅਸਲ ਇਹ ਚੁਟਕਲੇ ਨਾ ਇੱਕ ਵਿੱਚੋਂ ਇੱਕ ਨਿਕਲ ਆਉਂਦਾ, ਉਹ ਟੌਪਿਕ ਇਸ ਤਰ੍ਹਾਂ ਦਾ ਹੁੰਦਾ। ਮੈਨੂੰ ਯਾਦ ਆਇਆ, ਇੱਕ ਔਰਤ ਆਪਣੀ ਸਹੇਲੀ ਨੂੰ ਪੁੱਛ ਰਹੀ ਸੀ, ਮੇਰਾ ਪਤੀ ਬਹੁਤ ਜ਼ਿਆਦਾ ਬਿਮਾਰ ਹੈ, ਉਹਨੂੰ ਹਾਰਟ ਅਟੈਕ ਹੋਇਆ ਤੇ ਮੈਂ ਉਹਨੂੰ ਹਸਪਤਾਲ ਲੈ ਕੇ ਚੱਲੀ ਹਾਂ ਆਪਰੇਸ਼ਨ ਕਰਾਉਣ ਵਾਸਤੇ। ਇਹ ਜਿਹੜਾ ਫੋਰਬਿਸ ਹਸਪੀਟਲ ਹੈ, ਇਹ ਕਿਹੋ ਜਿਹਾ ਹਸਪੀਟਲ ਹੈ? ਤਾਂ ਉਹਦੀ ਸਹੇਲੀ ਕਹਿਣ ਲੱਗੀ, ਇਹ ਤਾਂ ਬਿਲਕੁਲ ਬੇਕਾਰ ਹਸਪੀਟਲ ਹੀ, ਇੱਥੇ ਨਾ ਜਾਈਂ, ਇੱਥੇ ਤਾਂ ਛੋਲੇ ਭਟੂਰੇ ਮਿਲਦੇ ਹੀ ਨਹੀਂ।
ਹੋਪਫੁਲੀ ਤੁਸੀਂ ਸਾਰੇ ਚੁਟਕਲੇ ਇੰਜੋਏ ਕੀਤੇ ਹੋਣਗੇ। ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ।
ਹਸਾਂਦੇ ਰਹੋ।
Thank you so much.
ਅੱਛਾ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਮਤਲਬ ਸਹੀ ਉਹਨਾਂ ਨੇ ਦੱਸਿਆ ਕਿ ਬੀਬੀਆਂ ਦੀ, ਔਰਤਾਂ ਦੀ ਏਜ ਦਾ ਫੈਕਟਰ। ਅੱਛਾ, ਸਭ ਤੋਂ ਵਧੀਆ ਉਹ ਲੱਗਾ ਕਿ ਉਹ ਕਹਿੰਦੀ ਭਾਵੇਂ ਹੁਣ ਮੈਂ ਮਰ ਹੀ ਜਾਵਾਂ, ਆਪਰੇਸ਼ਨ ਥੀਏਟਰ 'ਚ ਬਾਹਰ ਹੀ ਨਿਕਲਾਂ, ਪਰ ਮੈਂ
ਮਰ ਜਾ।
ਇਹ ਤੋਂ ਉੱਤੇ
ਪੰਤਾਲੀ ਸਾਲ ਤੋਂ ਉੱਤੇ ਨਹੀਂ। ਅੱਛਾ, ਉਨੱਤੀ ਸਾਲ, ਉਨੱਤੀ ਤੋਂ ਫਿਰ ਅਠੱਤੀ ਤੇ ਗਈ ਤੇ ਅਠੱਤੀ ਤੇ ਕਹਿੰਦੀ ਹੁਣ ਮੈਂ ਭਾਵੇਂ ਮਰ ਹੀ ਜਾਵਾਂ, ਮੈਂ ਹੁਣ ਪੰਤਾਲੀ ਸਾਲ ਤੋਂ ਉੱਤੇ ਨਹੀਂ ਕਰਨੀ ਹੈ।
ਪੰਤਾਲੀ ਤੋਂ ਉੱਤੇ ਨਹੀਂ ਕਰਨੀ ਹੈ।
ਵਾਕਈ।
ਅੱਛਾ, ਉਹ ਵੀ ਸਹੀ ਸੀ, ਕਹਿੰਦਾ ਕਿ ਉਹ ਇਹ ਇੰਨੀ ਸੀਰੀਅਸ ਹਾਲਤ ਸੀਗੀ ਤੇ ਐਂਡ 'ਚ ਕੋਮਾ 'ਚ ਹੀ ਚਲੀ ਗਈ ਤੇ ਡਾਕਟਰਾਂ ਨੇ ਕਿਹਾ ਕਿ
ਨਹੀਂ।
ਹਾਂ, ਤੇ ਬੰਦਾ ਕਹਿੰਦਾ ਕਿ ਚਾਹ ਹਜੇ ਦੀ ਉਮਰ ਕੀ ਹੈ,
ਹਾਂ ਹਜੇ
ਜੇ ਉਮਰ
ਚਾਲੀ ਤੇ ਸਾਲ ਹੈ, ਕਹਿੰਦਾ ਕੰਬਣਾ ਸ਼ੁਰੂ।
ਦੀ ਉਮਰ, ਹਾਂ।
ਤੇ ਉਹ ਦੇਖੋ ਤਾਂ ਮੋਬਾਈਲ ਢੂੰਡਦੀ ਉਹ ਇੱਧਰ ਉੱਧਰ
ਆਹੋ,
ਹਾਏ ਅੱਲਾ, ਉਹਨੇ ਤੇ ਸਲੋਈ ਹੱਦ ਕਰ ਦਿੱਤੀ।
ਹੈ। ਬੱਚਾ ਨਹੀਂ ਦੇਖਿਆ ਤੇ ਉਹ ਮੋਬਾਈਲ ਢੂੰਡਦੇ।
ਮੋਬਾਈਲ ਆਪਣਾ ਲੱਭਣ ਡਏ ਸੀ। ਉਹ ਕਹਿੰਦੀ ਕਿ ਹੂੰ
ਵੈਸੇ ਇਹ ਚੀਜ਼ ਹੋ ਜਾਂਦੀ ਹੈ ਅਕਸਰ, ਜਿਹੜਾ ਇਨਸਾਨ ਜਿਹੜੀ ਚੀਜ਼ ਦਾ ਪਤਾ ਲਗਾ ਹੋਵੇ ਨਾ।
ਲੇਕਿਨ ਇਹ ਵਾਕਈ ਅੱਜ ਕੱਲ੍ਹ ਰਿਐਲਿਟੀ ਹੋ ਗਈ ਹੈ।
ਹਾਂ
ਉਹ ਕਈ ਦਫਾ funny ਕਲਿੱਪ ਆਉਂਦੇ ਨੇ, ਵੇਖਿਆ ਤੇ ਮਾਵਾਂ ਇੰਝ ਮੋਬਾਈਲ ਨਾਲ ਲੱਗੀਆਂ ਹੁੰਦੀਆਂ ਨੇ ਤੇ ਬੱਚੇ ਦੇ ਕਿਤੇ ਨੱਕ 'ਚ ਬੁਰਕੀ
ਹਾਂਜੀ। ਮੋਬਾਈਲ ਬੱਚੇ ਦਾ, ਹਾਂ।
ਹਾਂ, ਬਣਦੀਆਂ ਹੁੰਦੀਆਂ।
ਪਾਉਂਦੀਆਂ ਹੁੰਦੀਆਂ ਨੇ, ਖਵਾਉਂਦੀਆਂ, ਕਦੀ ਕੰਨ 'ਚ ਪਾਉਂਦੀਆਂ ਹੁੰਦੀਆਂ ਨੇ, ਕਿ ਮੋਬਾਈਲ ਆਪਣਾ ਤੋਂ ਧਿਆਨ ਹਟਾਉਣਾ ਹੀ ਕੋਈ ਨਹੀਂ ਹੈ।
ਮੋਬਾਈਲ ਨਹੀਂ ਹੈ ਤੇ ਧਿਆਨ ਦਿੰਦੇ।
ਧਿਆਨ ਮੋਬਾਈਲ 'ਚ ਹੀ ਹੁੰਦਾ।
ਤੇ ਲੇਕਿਨ ਇਹ ਹੈ ਕਿ ਵਾਕਈ ਇਹਨਾਂ ਦੇ ਚੁਟਕਲੇ ਜਿਹੜੇ ਨੇ, ਤਰਲੋਕ ਸਿੰਘ ਚੁੱਗ ਜੀ ਦੇ ਚੁਟਕਲੇ ਵਧੀਆ ਹੁੰਦੇ ਨੇ।
ਬਹੁਤ ਵਧੀਆ ਹੁੰਦੇ ਆ, ਹਾਂਜੀ।
ਵਧੀਆ ਹੁੰਦੇ ਵਾਕਈ।
ਪਹਿਲੇ ਅਸੀਂ ਇਹਨਾਂ ਦੇ ਵੇਖੇ ਸੀ ਮੀਆਂ ਬੀਵੀ ਤੋਂ, ਹਸਬੈਂਡ ਵਾਈਫ, ਪਤੀ ਪਤਨੀ ਤੋਂ ਰਿਲੇਟਿਡ
ਮੀਆਂ ਬੀਵੀ
ਪਤਨੀ, ਹਾਂਜੀ।
ਵੇਖੇ ਸਨ, ਤੇ ਹੁਣ ਅੱਜ ਅਸੀਂ ਸੁਣ ਲਿਆ ਔਰਤਾਂ ਦੀ ਉਮਰ ਬਾਰੇ,
ਉਮਰ
ਉਮਰ ਬਾਰੇ
ਤੇ ਇਹ ਵਾਕਈ ਹੀ
ਬਾਰੇ।
ਇਹ ਤੇ ਵਾਕਈ ਹੀ ਸੱਚ ਹੈ ਨਾ।
ਸੱਚ ਹੈ ਕਿ ਔਰਤਾਂ ਨੇ ਕਦੀ ਆਪਣੀ ਸਹੀ ਉਮਰ ਦੱਸਣੀ ਕੋਈ ਨਹੀਂ ਹੁੰਦੀ।
ਨਹੀਂ ਦੱਸਦੀਆਂ ਵਾਕਈ।
ਜਿਹੜੀ ਪੁੱਛਦੀ ਹੈ ਨਾ, ਉਹਦੇ ਤੋਂ ਘੱਟ ਹੀ ਦੱਸਣਗੀਆਂ ਕਿ
ਘੱਟ ਹੀ
ਘੱਟ ਹੀ ਦੱਸ,
ਤੇਰੇ ਨਾਲ ਮੇਰੀ ਉਮਰ
ਦੱਸਣਗੀਆਂ, ਮੇਰੀ ਉਮਰ
ਘੱਟ ਹੀ ਆ।
ਘੱਟ ਹੈ।
ਘੱਟ ਹੀ ਆ।
ਅੱਜ ਦੇ ਜ਼ਮਾਨੇ 'ਚ ਤਾਂ ਕਿਸੇ ਨੂੰ ਐਂਟੀ ਕਹਿ ਲਓ ਤੇ ਅਗਲੀ ਲੜ ਪੈਂਦੀ ਹੈ।
ਲੜ ਪੈਂਦੀ ਹਾਂ, ਆਂਟੀ ਦੱਸਦੀ ਆ।
ਨੀ ਤੈਨੂੰ ਮੈਂ ਕਿੱਧਰੋਂ ਐਂਟੀ ਦੱਸਦੀ ਆ, ਦੱਸ ਤਾਂ।
ਇੱਕ ਦਿਨ ਨਾ, ਇੱਕ ਦਿਨ ਇੰਝ ਹੀ ਹੋਇਆ ਕਿ ਬਾਜ਼ਾਰ ਚੋਂ ਲੰਘਣ ਦੇ ਬਹੁਤ ਹੀ ਰਸ਼ ਸੀ, ਬਹੁਤ ਹੀ ਰਸ਼ ਸੀ।
ਇੱਕ ਦਿਨ ਮੈਂ ਮੇਰੇ ਨਾਲ ਵੀ ਕੋਈ ਲੜ ਪਿਆ ਸੀ।
ਮੈਂ ਮੈਨੂੰ ਇੰਝ ਮੈਂ ਇੱਕ ਅਹ, ਵਾਕਈ ਉਹਨਾਂ ਨਾਲ ਲੜਕੀ ਸੀ ਤੇ ਨਾਲ ਉਹ ਸਹੀ ਮਚੋਰ ਜੇ ਸਨ। ਮੈਂ ਕਿਹਾ ਆਂਟੀ ਜ਼ਰਾ ਸਾਈਡ ਤੋਂ ਹੋਇਓ। ਇੰਝ ਵੇਖ ਕੇ ਮੈਨੂੰ ਕਹਿੰਦੀ ਅੰਨੀ ਹੋ ਗਈ ਹੋਈ। ਹਾਏ ਵੇ ਰੱਬਾ ਮੇਰਿਆ, ਮੈਂ ਕਿਹਾ ਮੈਂ ਕੀ ਕਹਿ ਦਿੱਤਾ, ਮੈਂ ਢੀਠ ਜੀ ਹੋ ਕੇ ਮੈਂ ਸਿੱਧੀ ਹੋ ਗਈ। ਮੈਂ ਕਿਹਾ ਹਾਏ ਹਾਏ, ਤੇ ਬੜਾ ਸੋਹਣਾ ਮੈਨੂੰ ਮੇ- ਮੇਰੇ ਵੱਲ ਬੜਾ ਗੌਰ ਨਾਲ ਵੇਖ ਕੇ ਮੈਨੂੰ ਕਹਿੰਦੀ ਅੰਨੀ ਹੋ ਗਈ ਹੋਈ। ਮੈਂ ਚੁੱਪ ਕਰਕੇ ਜਦ ਮੈਨੂੰ ਨਾ ਕੋਈ ਗੱਲ ਆਈ ਨਾ ਕੁਛ, ਕਹਿੰਦੀ ਮੈਂ ਚੁੱਪ ਕਰਕੇ ਅੱਗੇ ਲੰਘ ਗਈ। ਮੈਂ ਕਿੰਨੀ ਦੇਰ ਬਾਜ਼ਾਰ 'ਚ ਸੋਚਦੀ ਰਹੀ, ਹਾਏ ਮੈਨੂੰ ਹੋਇਆ ਕੀ ਹੈ। ਮੈਂ ਕਿਹਾ ਹਾਏ ਆਂਟੀ ਕਹਿਣਾ ਏਡਾ ਮੈਨੂੰ ਮਹਿੰਗਾ ਪੈ ਗਿਆ।
ਮੈਂ ਵੀ ਇੱਕ ਡਾਕਟਰ ਸੀਗੀ, ਮੈਂ ਵੀ ਉਹਨੂੰ ਐਂਟੀ ਕਹਿ ਲਿਆ ਸੀਗਾ।
ਮਹਿੰਗਾ ਪੈ ਗਿਆ।
ਉਹ ਤੇ ਲੜ ਹੀ ਪਈ ਮੇਰੇ ਨਾਲ, ਹਾਏ ਨਾ। ਹਾਲਾਂਕਿ ਉਹਦੀਆਂ ਪੋਤੀਆਂ ਦੋਤੀਆਂ ਮੇਰੇ ਤਰ੍ਹਾਂ ਸੀ, ਜ਼ਈਫ ਸੀ।
ਹਾਂ।
ਮੈਨੂੰ ਐਂਟੀ ਕਹਿ ਲਿਆ ਬਾਜੀ ਕਰਾ, ਉਹਨੇ ਤੇ ਮੈਨੂੰ ਇੰਨੀਆਂ ਸੁਣਾਈਆਂ।
ਉਹ ਕਹਿੰਦੀ ਹੁੰਦੀ ਹੈ ਕਿ ਮੈਡਮ ਕੋ ਜਾਂ ਕੁਛ ਕੋ, ਆਂਟੀ ਨਾ ਕੋ।
ਹਾਂ, ਆਂਟੀ ਨਹੀਂ।
ਨਹੀਂ, ਉਹ ਕਹਿੰਦੀ ਸੀ ਅਮ, ਮੈਨੂੰ ਬਾਜੀ ਤੋਂ ਸਿਵਾ ਕੁਛ ਨਾ ਕਹੋ। ਮੈਨੂੰ ਥੋੜੀ ਨਾ ਪਤਾ ਸੀ, ਮੈਂ ਤੇ ਫਸਟ ਟਾਈਮ ਉਹਦੇ ਕੋਲ ਗਈ ਸੀ।
ਉਹ ਉਹ ਵਾਕਈ ਡਾਕਟਰਾਂ ਨੂੰ ਬਹੁਤਾ ਉੱਥੇ ਜਾਓ ਨਾ, ਜਾਂ ਮੈਡਮ ਕਹਿੰਦੇ ਨੇ ਜਾਂ ਬਾਜੀ।
ਹਾਂ, ਬਾਜੀ।
ਜਿਹੜੇ ਕੁੜੀਆਂ ਉੱਥੇ ਕੰਮ ਕਰਦੀਆਂ ਨੇ, ਬਹੁਤਾ ਉਹੀ ਕਹਿੰਦੇ ਨੇ, ਬਾਜੀ ਕਹਿਣਗੇ ਜਾਂ ਮੈਡਮ ਕਹਿਣਗੇ।
ਹਾਲਾਂਕਿ ਉਹ ਹਸਪੀਟਲ 'ਚ ਵੀ ਨਹੀਂ ਸੀਗੀ, ਆਪਣੇ ਕਲੀਨਿਕ 'ਚ ਸੀ।
ਪਰ ਉਹਨੇ ਮੇਰੀ ਬੜੀ ਕੀਤੀ ਤੇ ਮੈਨੂੰ ਉਸ ਦਿਨ ਤੋਂ ਨਸੀਹਤ ਆ ਗਈ, ਮੈਂ ਤਾਂ ਕਦੀ ਆਪਣੇ ਗਲੀ ਮਹੱਲੇ ਦੇ ਨੂੰ ਵੀ ਆਂਟੀ ਨਹੀਂ ਕਹਿੰਦੀ, ਬਾਜੀ ਕਹਿੰਦੀ।
ਆਂਟੀ ਨਹੀਂ ਕਹਿਣਾ। ਆਪਣੀ ਸਕੀ ਆਂਟੀ ਨੂੰ ਵੀ ਆਂਟੀ ਨਹੀਂ।
ਬਾਕੀ ਇਹ ਗੱਲ ਵਾਕਈ ਸਹੀ ਹੈ ਕਿ ਬੀਬੀਆਂ ਜਿਹੜੀਆਂ ਨੇ ਉਮਰ ਦੇ ਮਾਮਲੇ 'ਚ ਬੜੀਆਂ ਕੌਨਸ਼ੀਅਸ ਹੁੰਦੀਆਂ ਨੇ।
ਮਾਮਲੇ 'ਚ
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਸਬਸਕ੍ਰਾਈਬ ਵੀ ਕਰੋ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਨਵੀਂ ਵੀਡੀਓ 'ਚ। ਰੱਬ ਰਾਖਾ।